ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਬੈਬਾਦੀ ਦਾ ਨੁਕਤਾ। ਇਹਨੇ ਭੰਗੋਲ ਦੇ ਪੱਤੇ, ਜਿਹੜੇ ਕਿ ਤੁਹਾਨੂੰ ਖੇਤਾਂ 'ਚੋਂ ਆਮ ਹੀ ਮਿਲ ਜਾਂਦੇ ਨੇ। ਜੇ ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, ਤੁਸੀਂ ਖੇਤਾਂ 'ਚ ਦੇਖ ਸਕਦੇ ਹੋ, ਆਮ ਹੀ ਭੰਗੋਲ ਦੇ ਪੱਤੇ ਪੌਦੇ ਖੜੇ ਹੁੰਦੇ ਨੇ, ਤਾਂ ਉੱਥੋਂ ਤੁਸੀਂ ਲੈ ਸਕਦੇ ਹੋ। ਇਹ ਬੈਬਾਦੀ ਦਾ ਪੱਕਾ ਇਲਾਜ ਆ। ਜੇ ਤੁਹਾਡੇ ਮੂੰਹ 'ਚੋਂ ਦੁਰਗੰਧ ਆਉਂਦੀ ਆ ਜਾਂ ਤੁਹਾਡੇ ਜੋੜਾਂ 'ਚ ਦਰਦ ਹੁੰਦਾ, ਤਾਂ ਉਸ ਚੀਜ਼ ਲਈ ਇਹ ਬਹੁਤ ਵਧੀਆ। ਤੁਸੀਂ ਪਾਣੀ ਲੈ ਲੈਣਾ, ਪਾਣੀ 'ਚ ਚੰਗੀ ਤਰ੍ਹਾਂ ਭੰਗੋਲ ਦੇ ਪੱਤੇ ਧੋ ਕੇ ਉਹਨੂੰ ਪਾਣੀ ਦੇ ਵਿੱਚ ਪਾ ਕੇ ਤੇ ਉਹਨੂੰ ਉਬਾਲ ਲੈਣਾ ਤੇ ਵਿੱਚ ਸੌਂਫ ਪਾ ਕੇ ਤੇ ਛਾਣ ਕੇ ਉਹਨੂੰ ਪੀ ਲੈਣਾ। ਤੇ ਇਹ ਤੁਸੀਂ ਹਫ਼ਤੇ 'ਚ ਤਿੰਨ ਦਿਨ ਪੀ ਸਕਦੇ ਹੋ ਤੇ ਇਹਦਾ ਕੋਈ ਵੀ ਨੁਕਸਾਨ ਨਹੀਂ। ਜੇ ਕੋਈ ਤੁਹਾਨੂੰ ਇਹਦਾ ਕੋਈ ਫਾਇਦਾ ਨਹੀਂ ਲੱਗੂਗਾ ਤਾਂ ਇਹਦਾ ਨੁਕਸਾਨ ਵੀ ਨਹੀਂ ਲੱਗੂਗਾ। ਜੇ ਤੁਸੀਂ ਆਹ ਗ੍ਰੀਨ ਟੀ ਪੀਂਦੇ ਹੋ ਤਾਂ ਉਹਦੀ ਜਗ੍ਹਾ ਤੇ ਇਹ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਤੁਹਾਡੇ ਪੇਟ ਨੂੰ ਬਹੁਤ ਰਿਲੀਫ ਮਿਲੂਗਾ ਇਹ ਚੀਜ਼ ਪੀ ਕੇ। ਤਾਂ ਸਾਨੂੰ ਜ਼ਰੂਰ ਦੱਸਿਓ ਜੇ ਤੁਹਾਨੂੰ ਵਧੀਆ ਲੱਗਿਆ ਇਹ ਪੀ ਕੇ। ਤੇ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।